ਕੀ ਨਾਮ ਹੈ ਤੁਹਾਡਾ ਤੇ ਅੱਜ ਇਕੱਠੇ ਹੋਏ ਹੋ, ਕੀ ਕਾਰਨ?
ਗੁਰਵਿੰਦਰ ਸਿੰਘ ਹੈ ਜੀ।
ਹਾਂਜੀ ਸਰ, ਕੀ ਕਾਰਨ ਕੀ ਇੱਥੇ ਇਕੱਠੇ ਹੋਏ ਹੋ?
ਇੱਥੇ ਨਾ ਜੀ ਦੇਖੋ ਜੀ, ਟੀਡੀਐਸ ਕੰਪਨੀ ਆ ਕੋਈ, ਉਹਨਾਂ ਨੇ ਨਾ ਕੋਈ ਮੰਨ ਲਓ ਪ੍ਰਾਈਵੇਟ ਕਾ ਜਿਹੜਾ ਸੀਗਾ ਜਗ੍ਹਾ ਇੱਥੇ ਲੈ ਕੇ ਤੇ ਉੱਥੇ ਉਹਨਾਂ ਨੇ ਅਹ, ਕੀ ਕੀਤਾ, ਨਾਲ ਦੀ ਨਾਲ ਜਿਹੜਾ ਇਹ ਪੈਸੇ ਲੈਣ ਦੀ ਮੰਗ ਕਰਤੀ ਮੀਟਰ ਰੀਡਰਾਂ ਤੋਂ, ਜਿਹੜਾ ਸੱਤ ਅੱਠ ਸਾਲਾਂ ਤੋਂ ਜਿਹੜੇ ਕੰਮ ਕਰਦੇ ਆ ਰਹੇ ਆ। ਦੇਖੋ, ਸਾਰੀਆਂ ਜਗ੍ਹਾ ਤੇ ਕੀਤੀ ਆ, ਅੰਮ੍ਰਿਤਸਰ ਦੇ ਵਿੱਚ ਵੀ ਐਵੇਂ ਇਹਨਾਂ ਨੇ ਲੈ ਲੈਂਦੇ, ਕਿਰਾਏ ਤੇ ਲੈ ਲੈਂਦੇ ਆ, ਕਿਤੇ ਬਰਨਾਲੇ ਲੈ ਲੈਂਦੇ ਆ, ਕਿਤੇ ਚੰਡੀਗੜ੍ਹ ਲੈ ਲੈਂਦੇ ਆ। ਉਹ ਜਿਹੜੀ ਮੰਗ ਕੀਤੀ ਗਈ ਆ ਪੈਸੇ ਦੀ, ਉਹ ਕਿਤੇ ਨਾ ਕਿਤੇ ਸਾਡੇ ਦੇ ਨਾਲ ਬਹੁਤ ਵੱਡਾ ਧੋਖਾ, ਕਿਉਂਕਿ ਵੇਖੋ ਬਿਜਲੀ ਬੋਰਡ ਦੇ ਹੈੱਡ ਆਫਿਸ ਨੇ ਸਾਨੂੰ ਲਿਖ ਕੇ ਦਿੱਤਾ ਵੀ ਭਾਈ ਅਸੀਂ ਨਾ ਤਾਂ ਕੋਈ ਕੰਪਨੀ ਮੰਗ ਕਰਦੀ ਹੈ ਪੈਸੇ ਦੀ, ਨਾ ਅਸੀਂ ਜਿਹੜਾ ਇਹ ਪੈਸਾ ਮੰਗ ਰਹੇ ਹਾਂ। ਪਰ ਬਾਈ ਜੀ ਅੱਜ ਇਹ ਪੈਸਾ ਜਿਹੜਾ ਕੱਲ ਵੀ ਲਿਆ ਗਿਆ ਇੱਥੇ, ਅੱਜ ਵੀ ਸਾਡੇ ਸਾਥੀਆਂ ਨੂੰ ਬੁਲਾਇਆ ਗਿਆ ਸੀਗਾ, ਅਸੀਂ ਤਾਂ ਹੀ ਇੱਥੇ ਆਏ ਹਾਂ ਵੀ ਸਾਨੂੰ ਵੀ ਉਹਨਾਂ ਨੇ ਬੁਲਾ ਲਿਆ ਵੀ ਭਾਈ ਤੁਸੀਂ ਆਜੋ ਤੇ ਪੈਸੇ ਦੇਣ ਆਜੋ। ਲਓ ਦੱਸੋ, ਸਾਨੂੰ ਬੁਲਾ ਰਹੇ ਆ ਯਾਰ, ਅਸੀਂ ਤਾਂ ਰੌਲਾ ਪਾ ਰਹੇ ਆ। ਇਸੇ ਕਰਕੇ ਕੱਲ ਸਾਡੇ ਸਾਥੀ ਆਏ ਚੌਦਾਂ ਜਾਣੇ, ਉਹਨਾਂ ਨੂੰ ਕਹਿੰਦੇ ਵੀ ਪੈਸੇ ਦਿਓ। ਇਸੇ ਕਰਕੇ ਭਾਈ ਅਸੀਂ ਇਹ ਪੈਸਾ ਨਹੀਂ ਦੇਣਾਗਾ। ਇਹ ਪੈਸੇ ਦਾ ਚਲੋ ਜਿਹੜਾ ਅਧਿਕਾਰੀ ਸੀਗਾ ਅੰਦਰ ਕੋਈ ਵੀ ਸੀਗਾ, ਉਹ ਕਹਿੰਦੇ ਅਸੀਂ ਪ੍ਰੈਕਟੀ ਇੰਟਰਪ੍ਰਾਈਜ਼ ਤੋਂ, ਉਹ ਮੰਨ ਵੀ ਗਏ ਵੀ ਅਸੀਂ ਪੰਦਰਾਂ ਹਜ਼ਾਰ ਰੁਪਇਆ ਲੈ ਰਹੇ ਹਾਂ, ਪਰ ਅਸੀਂ ਇਹ ਜੈਨੂਅਲ ਰਹਿ ਰਹੇ, ਉਹ ਇਹ ਗੱਲ ਕਹਿ ਰਹੇ ਆ, ਪਰ ਮਹਿਕਮਾ ਕਹਿ ਰਿਹਾ ਵੀ ਜੈਨੂਅਲ ਹੋਵੇ, ਨਜਾਇਜ਼ ਹੋਵੇ, ਜਾਇਜ਼ ਹੋਵੇ, ਕੋਈ ਵੀ ਪੈਸਾ ਸਾਡਾ ਲੈ ਹੀ ਨਹੀਂ ਰਿਹਾਗਾ। ਉਹ ਉਹਨਾਂ ਨੇ ਬਿਆਨ ਦਿੱਤਾ, ਉਹਦਾ ਜਿਹੜਾ ਹੱਲ ਇਹ ਹੋ ਗਿਆ। ਹੁਣ ਰਹਿ ਗਈ ਹੈੱਡ ਆਫਿਸ ਪਟਿਆਲੇ ਦੀ ਗੱਲ। ਹੈੱਡ ਆਫਿਸ ਪਟਿਆਲੇ ਨੇ ਇਹ ਕੰਪਨੀ ਦਾ ਜਿਹੜਾ ਟੈਂਡਰ ਉਹ ਰੱਦ ਕਰਨਾ ਚਾਹੇ ਨਹੀਂ ਕਰਨਾ, ਅਸੀਂ ਕਰਾਉਣਾ, ਇਹ ਵੇਖੋ ਸਾਡੀ ਹਿੰਮਤ।
ਸਰ, ਤੁਸੀਂ ਕੀ ਟੀਡੀਐਸ ਕੰਪਨੀ ਦੇ ਥਰੂ ਲੱਗੇ ਹੋ ਕਿ
ਨਹੀਂ ਜੀ, ਟੀਡੀਐਸ ਕੰਪਨੀ ਨੇ ਬਾਈ ਜੀ ਹਜੇ ਆ ਕੇ ਵਰਕ ਕਰਨਾ ਜੀ, ਹਜੇ ਪੰਦਰਾਂ ਤੋਂ ਵੀਹ ਦਿਨ ਲਈ ਬਾਅਦ ਵਰਕ ਕਰਨਾ ਹੈ। ਅਸੀਂ ਤਾਂ ਨਵੀਆਂ ਕੰਪਨੀਆਂ ਬਦਲ ਜਾਂਦੀਆਂ, ਕਿਤੇ ਇਹਦੀ ਕੰਪਨੀ ਹੈਗੀ, ਕਿਤੇ ਇਹਦੀ ਹੈਗੀ, ਕਿਤੇ ਇਹਦੀ ਹੈਗੀ, ਨਾ ਹੀ ਬਦਲਦੇ ਹੁੰਦੇ, ਇਕੱਲੇ ਕੰਪਨੀਆਂ ਬਦਲਦੇ।
ਟੀਡੀਐਸ ਕੰਪਨੀ ਨੇ ਅੱਗੇ ਠੇਕਾ ਦਿੱਤਾ ਗਿਆ ਹੈ।
ਹਾਂਜੀ।
ਕੀ ਟੀਡੀਐਸ ਕੰਪਨੀ ਨੇ?
ਨਹੀਂ, ਟੀਡੀਐਸ ਕੰਪਨੀ ਨੂੰ ਬਿਜਲੀ ਬੋਰਡ ਨੇ ਠੇਕਾ ਦਿੱਤਾ ਗਿਆ ਜੀ। ਉਹ ਜਿਹੜਾ ਪ੍ਰੈਕਟੀ ਇੰਟਰਪ੍ਰਾਈਜ਼ ਦੇ ਨਾਲ ਸਾਨੂੰ ਨਹੀਂ ਪਤਾ ਜੀ, ਉਹ ਉਹ ਜਿਹੜੀ ਪ੍ਰੈਕਟੀ ਇੰਟਰਪ੍ਰਾਈਜ਼ ਨੂੰ ਦਿੱਤਾ ਹੋਇਆ ਠੇਕਾ ਕੁਛ ਕੀਤਾ, ਉਹਦੀ ਜਿਹੜਾ ਸਪਸ਼ਟੀਕਰਨ ਉਹਦਾ ਟੀਡੀਐਸ ਹੀ ਦਊਗਾ, ਕਿਉਂਕਿ ਆਈਐਮ ਟੀਡੀਐਸ ਥੋੜਾ ਜੀ, ਮੈਂ ਟੀਡੀਐਸ ਨਹੀਂਗਾ, ਮੈਂ ਤਾਂ ਮੰਨ ਲਓ ਮੀਟਰ ਰੀਡਰ ਹਾਂ, ਇੱਕ ਨਮਾਣਾ ਛੋਟਾ ਜਿਹਾ ਮੀਟਰ ਰੀਡਰ ਹੈ, ਮੈਂ ਤਾਂ ਕੰਮ ਕਰਨਾ ਉਹਦਾ ਬਿੱਲ ਕੱਢ ਕੇ, ਉਹ ਜਿਹੜਾ ਉਹਦਾ ਜਵਾਬ ਦੇਣਗੇ ਤਾਂ ਉਹ ਟੀਡੀਐਸ ਕੰਪਨੀ ਦਊਗੀ ਜੀ।
ਨਹੀਂ, ਤੁਹਾਨੂੰ ਬਿਜਲੀ ਬੋਰਡ ਨੇ ਰੱਖਿਆ ਗਿਆ ਕਿ ਟੀਡੀਐਸ ਨੇ ਰੱਖਿਆ ਗਿਆ ਕਿ?
ਨਹੀਂ ਜੀ, ਸਾਨੂੰ ਵੇਖੋ ਜੀ, ਅਸੀਂ ਹੋਰ ਕਿਸੇ ਕੰਪਨੀ 'ਚ ਕੰਮ ਕਰ ਰਹੇ ਹਾਂ ਹਜੇ ਆਲਰੇਡੀ। ਬਿਜਲੀ ਬੋਰਡ ਆ ਜਿਹੜਾ ਸਾਡਾ, ਉਹ ਪ੍ਰਿੰਸੀਪਲ EMPLOYER ਹੈ। ਜਿਹੜਾ ਸਾਡਾ ਟੈਂਡਰ ਆ ਉਹ ਬਿਜਲੀ ਬੋਰਡ ਦਿੰਦਾ। ਜਿਹੜੀ ਸਾਡੀ ਤਨਖਾਹ, ਉਹਨਾਂ ਦੀ ਜਿਹੜੀ ਤਨਖਾਹਾਂ ਦੇ ਉੱਤੇ ਚੈੱਕ ਹੁੰਦੀਆਂ, ਪਾਸ ਹੁੰਦੇ ਆ, ਬਿੱਲ ਪਾਸ ਹੁੰਦੇ, ਬਿਜਲੀ ਬੋਰਡ ਕਰਦਾ ਕੰਪਨੀ ਦੇ, ਫਿਰ ਉਹ ਕੰਪਨੀ ਸਾਡੇ ਡਾਇਰੈਕਟ ਖਾਤਿਆਂ ਦੇ ਵਿੱਚ ਤਨਖਾਹ ਪਾਉਂਦੀ ਹੈ। ਪਰ ਪਿਛਲੇ ਦਸ ਬਾਰਾਂ ਸਾਲਾਂ ਤੋਂ ਇਸ ਤਰ੍ਹਾਂ ਦਾ ਕੰਮ ਨਹੀਂ ਹੋਇਆ, ਜਿਵੇਂ ਕਿ ਮੰਨ ਕੇ ਚੱਲੋ ਸਿੱਧੀ ਕੈਸ਼ ਹੈਂਡ ਪੈਸੇ ਲੈਣ ਦੀ। ਉਹ ਜਿਹੜਾ ਪੈਸਾ ਹੈਗਾ ਉਹ ਅਸੀਂ ਰੋਕ ਦਿੱਤਾ ਪੈਸੇ ਨੂੰ। ਉਹ ਪੈਸੇ ਦੀ ਹੁਣ ਜਿਹੜੀ ਰੋਕ ਆ ਸ਼ੁਰੂ ਹੋ ਗਈ, ਉਹਨਾਂ ਨੇ ਮੰਨ ਲਿਆ ਵੀ ਪੰਦਰਾਂ ਹਜ਼ਾਰ ਅਸੀਂ ਲੈ ਰਹੇ ਹਾਂ, ਉਹ ਪੰਦਰਾਂ ਹਜ਼ਾਰ ਰੁਪਏ ਜਿਹੜਾ ਖਤਮ ਹੋ ਜਾਊਗਾ। ਤੇ ਬਸ ਸਾਡੀ ਇਹੀ ਗੱਲ ਆ ਵੀ ਆਹ ਟੈਂਡਰ ਆ ਕੰਪਨੀ ਤੋਂ ਰੱਦ ਕੀਤਾ ਜਾਵੇ।
ਤੁਸੀਂ ਅਧਿਕਾਰੀਆਂ ਨਾਲ ਕੋਈ ਗੱਲਬਾਤ ਕੀਤੀ ਹੈ ਇਹਦੇ ਬਾਰੇ?
ਅਧਿਕਾਰੀਆਂ ਨੇ ਦੇਖੋ ਜੀ, ਹੈੱਡ ਆਫਿਸ ਪਟਿਆਲੇ ਤੋਂ, ਤੁਹਾਨੂੰ ਮੈਂ ਕਹਿ ਰਿਹਾ ਵੀ ਹੈੱਡ ਆਫਿਸ ਪਟਿਆਲੇ ਤੋਂ ਹੀ ਅਸੀਂ ਇਹ ਲੈਟਰ ਲੈ ਕੇ ਆਏ ਹਾਂ। ਉਹ ਅਧਿਕਾਰੀ ਹੈ ਪੀਐਸਪੀਸੀਐਲ ਦੇ, ਉਹਨਾਂ ਨਾਲ ਗੱਲਬਾਤ ਕਰਕੇ ਅਸੀਂ ਜਿਹੜਾ ਇਹ ਕੰਮ ਆ ਉਹਦਾ ਨੇਪਰੇ ਚਾੜ੍ਹ।
ਤੁਹਾਡੀ ਅਗਲੀ ਰਣਨੀਤੀ ਕੀ ਹੋਏਗੀ?
ਅਗਲੀ ਰਣਨੀਤੀ ਹੈੱਡ ਆਫਿਸ ਪਟਿਆਲੇ ਦੀ ਹੈ ਜੀ। ਅਸੀਂ ਹੈੱਡ ਆਫਿਸ ਪਟਿਆਲੇ ਦੀ ਰਣਨੀਤੀ ਹੈ ਸਾਡੀ, ਅਸੀਂ ਹੈੱਡ ਆਫਿਸ ਪਟਿਆਲੇ ਜਿਹੜੇ ਆ ਉਹ ਜਾ ਕੇ ਉੱਥੇ ਆਪਦਾ ਧਰਨਾ ਲਾਵਾਂਗੇ। ਉਹ ਧਰਨਾ ਲਾ ਕੇ ਜਿਹੜਾ ਆਪਦਾ ਰੁਜ਼ਗਾਰ ਨੂੰ ਪੱਕਾ ਕਰਾਵਾਂਗੇ, ਚਾਹੇ ਟੀਡੀਐਸ ਕੰਪਨੀ ਨੇ ਕਿਸੇ ਦੇ ਇੱਕ ਤੋਂ ਪੰਜਾਹ ਹਜ਼ਾਰ ਨਾਲ, ਦੋਵਾਂ ਤੋਂ ਲੈ ਲਏ, ਚਾਰ ਤੋਂ ਲੈ ਲਏ, ਪਰ ਅਸੀਂ ਆਪਦਾ ਰੁਜ਼ਗਾਰ ਜਿਹੜਾ ਆਪਦੇ ਜਵਾਕਾਂ ਦੇ ਬੱਚਿਆਂ ਦੇ ਮੂੰਹ ਵਿੱਚ ਮਿਹਨਤ ਤੇ ਇਮਾਨਦਾਰੀ ਦੀ ਰੋਟੀ ਅਸੀਂ ਪਾਵਾਂਗੇ। ਹਾਂਜੀ।
ਵੀਰ ਜੀ, ਪਹਿਲੇ ਤਾਂ ਆਪਣਾ ਨਾਮ ਕੀ ਹੈ ਤੁਹਾਡਾ ਜੀ?
ਰਣਜੀਤ ਸਿੰਘ।
ਅੱਜ ਕਿਹੜੀ ਕੰਪਨੀ ਤੋਂ ਹੋ?
ਅਦਿਤੀ ਇੰਟਰਪ੍ਰਾਈਜ਼ਸ।
ਤੇ ਕਿ ਤੁਹਾਨੂੰ ਠੇਕਾ ਦਿੱਤਾ ਗਿਆ ਕਿਹੜੀ ਕੰਪਨੀ ਨੇ?
ਟੀਡੀਐਸ ਕੰਪਨੀ ਹੈ ਜਿਹੜੀ, ਜਿਨ੍ਹਾਂ ਨੂੰ ਮੀਟਰ ਰੀਡਰਾਂ ਦਾ ਉਹ ਮਿਲਿਆ, ਉਹਨਾਂ ਦਾ ਜਿੰਨਾ ਵੀ ਸਰਵੇ ਜਾਂ ਜੁਆਇਨਿੰਗ ਦਾ ਕੰਮ ਹੈ, ਉਹ ਟੀਡੀ ਅਦਿੱਤੀ ਇੰਟਰਪ੍ਰਾਈਜ਼ ਹੀ ਕਰਦੀ ਹੈ ਟੀਡੀਐਸ ਵਾਸਤੇ, ਠੀਕ ਹੈ ਜੀ। ਔਰ ਸਾਡਾ ਕਿਆ ਹੈ, ਅਸੀਂ ਇੱਕ ਟ੍ਰੇਨਿੰਗ ਦਿੰਨੇ ਆ, ਟ੍ਰੇਨਿੰਗ ਇੰਸਟੀਚਿਊਟ ਵੀ ਹੈ, ਨਾਲ ਸਾਡਾ ਅਹ, ਇਸ ਮਟੀਰੀਅਲ ਆਂਦਾ ਹੈ, ਜਿੱਦਾਂ ਜਿਹਦੇ ਚ ਪ੍ਰਿੰਟਰ, ਬੈਗ, ਪ੍ਰੋਬ ਔਰ ਹੋਰ ਸਮਾਨ ਹੈ, ਜਿਹਦੀ ਕਾਸਟ ਇੱਕ ਇੱਕ ਹਿਊਮਰ ਫੈਲਿਆ ਹੋਇਆ ਕਿ ਸਿਕਿਉਰਿਟੀ ਸਿਕਿਉਰਿਟੀ ਕੋਈ ਸਿਕਿਉਰਿਟੀ ਨਹੀਂ ਹੈ, ਕੋਈ ਉਹ ਨਹੀਂ ਹੈ। ਇੱਕ ਟ੍ਰੇਨਿੰਗ ਫੀਸ ਔਰ ਜੋ ਮਟੀਰੀਅਲ ਦੇ ਰਹੇ ਆ ਉਹਦੀ ਕਾਸਟ, ਉਹਦੇ ਚਾਰजेस ਆਪਾਂ ਬੰਦਿਆਂ ਤੋਂ ਲੈ ਰਹੇ ਆ। ਹਾਂ, ਉਹਦੇ ਚ ਕੋਈ ਕਿਸੇ ਨਾਲ ਜ਼ਬਰਦਸਤੀ ਨਹੀਂ ਹੈ, ਕੋਈ ਕਿਸੇ ਨਾਲ ਉਹ ਨਹੀਂ ਹੈ। ਜਿਹਨੂੰ ਲੱਗਦਾ ਏ ਕਿ ਮੈਨੂੰ ਇਹ ਕਰਨਾ ਚਾਹੀਦਾ, ਆਪਾਂ ਉਹਨਾਂ ਨਾਲ ਹੀ ਕਰ ਰਹੇ ਹਾਂ। ਕਿਸੇ ਨੂੰ ਆਪਾਂ ਨੇ ਜ਼ਬਰਦਸਤੀ ਨਹੀਂ ਬੁਲਾਇਆ, ਕਿਸੇ ਨੂੰ ਆਪਾਂ ਨੇ ਜ਼ਬਰਦਸਤੀ ਉਹ ਨਹੀਂ ਕੀਤਾ ਕਿ ਬਾਈ ਤੁਸੀਂ ਜਮ੍ਹਾਂ ਹੀ ਕਰਾਉਣੇ ਹੀ ਕਰਾਉਣੇ ਆ।
ਬਾਈ ਜੀ, ਮੈਂ ਮੈਂ ਕੁਐਸਚਨ
ਕਿੰਨੇ ਰੁਪਏ ਲੈ ਰਹੇ ਹੋ ਸਰ?
ਪੰਦਰਾਂ ਹਜ਼ਾਰ ਰੁਪਇਆ ਜੀ ਉਹ ਟ੍ਰੇਨਿੰਗ ਫੀਸ ਔਰ ਉਹਦਾ ਸਮਾਨ ਦਾ ਚਾਰजेस ਹੈ ਉਹ।
ਕੀ ਕੁਝ ਸਮਾਨ ਦੇ ਰਹੇ ਹੋ ਉਹਦੇ ਵਿੱਚ?
ਹਾਂਜੀ, ਪ੍ਰਿੰਟਰ ਹੈ ਜੀ ਜਿਹਦੇ ਨਾਲ ਬਿਲਿੰਗ ਹੁੰਦੀ ਹੈ, ਪ੍ਰੋਬਸ ਹੈ ਜਿਹੜੇ ਨਾਲ ਬਿਲਿੰਗ ਹੁੰਦੀ ਹੈ, ਇੱਕ ਬੈਗ ਹੁੰਦਾ ਆ ਔਰ ਹੋਰ ਜਿਹੜਾ ਮਟੀਰੀਅਲ ਛੋਟਾ ਮੋਟਾ ਉਹਦੇ ਚ ਮੀਟਰ ਰੀਡਿੰਗ ਚ ਯੂਜ਼ ਹੁੰਦਾ, ਉਹ ਟ੍ਰੇਨਿੰਗ ਦਾ ਜੋ ਸਮਾਨ ਹੈ, ਟ੍ਰੇਨਿੰਗ ਦਾ ਮਟੀਰੀਅਲ ਲੈਂਦਾ ਉਹ ਹੈ।
ਸਮਾਨ ਕੀ ਕੁਝ ਦੇ ਰਹੇ ਹੋ?
ਉਸ ਤੋਂ ਇਲਾਵਾ
ਅੱਛਾ, ਕਿੰਨੇ ਟਾਈਮ ਸਰ, ਜਿਸ ਤਰ੍ਹਾਂ ਕੰਪਨੀ ਕੰਮ ਕੰਪਨੀ ਦਾ ਕਰ ਬਾਰਾਂ ਬਾਰਾਂ ਸਾਲ ਹੋ ਗਏ।
ਸਾਰੇ ਟ੍ਰੇਨਿੰਗ ਤਾਂ ਉਹਨੂੰ ਹੁੰਦੀ ਹੈ ਜਿਹੜਾ ਫਰੈਸ਼ਰ ਹੋਵੇ।
ਇੱਕ ਨਵੀਂ ਨਵੀਂ ਟੈਕਨੋਲੋਜੀ ਆਈ ਹੈ ਇਸ ਵਾਰ, O C R technology, ਜਿਹਦੇ ਨਾਲ ਬਿਲਿੰਗ ਹੋਣੀ ਹੈ।
ਇਹ ਤਾਂ ਸਾਰੇ ਬਾਰਾਂ ਪੰਦਰਾਂ ਪੰਦਰਾਂ ਇਹਨੂੰ ਕੋਈ ਟ੍ਰੇਨਿੰਗ ਵਾਲੀ ਦੇ ਰਿਹਾ।
ਉਹ ਫਸਟ ਟਾਈਮ ਆਈ ਹੈ, ਇਹਨਾਂ ਨੂੰ ਭਰਾਵਾਂ ਨੂੰ ਵੀ ਪਤਾ ਹੀ ਹੈ। ਉਹਦੀ ਟ੍ਰੇਨਿੰਗ ਇਹਨਾਂ ਨੂੰ ਦੇਣੀ ਹੈ। ਉਹ ਵੀ ਕੋਈ ਜ਼ਬਰਦਸਤੀ ਨਹੀਂ, ਕੋਈ ਇਹਨਾਂ ਨਾਲ ਉਹ ਨਹੀਂ ਹੈ, ਕੋਈ ਇਹਨਾਂ ਨਾਲ ਕੋਈ ਲੜਾਈ ਝਗੜਾ ਨਹੀਂ ਹੈ। ਜੀ।
ਬਾਈ ਜੀ, ਇੱਕ ਮਿੰਟ, ਇੱਕ ਮਿੰਟ ਖੜ ਜਾਓ, ਇੱਕ ਮਿੰਟ ਖੜ ਜਾਓ ਤੁਸੀਂ ਬਾਈ ਜੀ।
ਸਰ, ਜਿਸ ਤਰ੍ਹਾਂ ਕੰਪਨੀ ਦਾ ਕੰਮ ਕਰ ਰਹੇ ਆ ਤੇ ਕੰਪਨੀ ਇਹਨਾਂ ਤੋਂ ਉਸ ਚੀਜ਼ ਦੇ ਮਟੀਰੀਅਲ ਦੇ ਪੈਸੇ ਕਿਉਂ ਚਾਰਜ ਕਰਦੀ ਹੈ?
ਤੁਸੀਂ ਕਿਹੜਾ
ਹਾਂਜੀ
ਕੋਈ ਗੱਲ ਕਰ
ਕੰਪਨੀ ਦਾ ਕੰਮ ਕਰਨਗੇ ਮੀਟਰ ਰੀਡਿੰਗ ਦਾ ਤੇ ਉਹਦੇ ਚਾਰजेस ਕਿਉਂ ਲੈ ਰਹੇ ਆ?
ਹਾਂਜੀ, ਮੀਟਰ ਰੀਡਿੰਗ ਦੇ ਚਾਰजेस ਨਹੀਂ ਲੈਣੇ।
ਨਹੀਂ, ਮੀਟਰ ਰੀਡਰ ਤੇ ਨਹੀਂ, ਉਹਨਾਂ ਦਾ ਪ੍ਰਿੰਟਰ ਵਗੈਰਾ ਦੇ ਜਿਹੜਾ ਕੰਪਨੀ ਦਾ ਰਾਈਟ ਬਣਦਾ ਉਹਨਾਂ ਨੂੰ ਪ੍ਰੋਵਾਈਡ।
ਪ੍ਰਿੰਟਰ ਪ੍ਰਿੰਟਰ ਦੇ ਚਾਰजेस ਸਰ, ਪ੍ਰਿੰਟਰ ਦੇ ਕਾਸਟ ਦਾ ਕੰਪਨੀ ਨੇ ਕਿਤੇ ਨਾ ਕਿਤੇ ਤੋਂ ਜੋ ਕਰਨੀ ਹੈ ਉਹ ਲੈਣੀ ਹੈ। ਜਿਹੜੇ ਮੀਟਰ ਰੀਡਰ ਉਸ ਉਹਨਾਂ ਨਾਲ ਐਮ ਆਰ ਨਾਲ ਕਰ ਰਹੇ ਆ ਆਲਰੇਡੀ, ਉਹਨਾਂ ਨੂੰ ਨਵੀਂ ਟੈਕਨੋਲੋਜੀ ਨਾਲ ਕੰਮ ਕਰਨਾ ਹੈ ਤਾਂ ਉਹਦੇ ਚ ਕਰਨਗੇ ਚਾਰजेस ਦੇਣੇ ਆ।
ਉਹਦੀ ਤੁਸੀਂ ਕੋਈ ਰਸੀਦ ਵਗੈਰਾ ਬਿੱਲ ਦਿੰਦੇ ਹੋ ਇਹਨਾਂ ਨੂੰ ਉਹਨਾਂ ਦਾ?
ਇਹਨਾਂ ਨੂੰ ਲੈਟਰ ਦਿੰਨੇ ਆ ਆਪਾਂ, ਸਰਟੀਫਿਕੇਟ ਦਿੰਨੇ ਆ, ਟ੍ਰੇਨਿੰਗ ਦਾ ਸਰਟੀਫਿਕੇਟ ਵੀ ਦਿੱਤਾ ਜਾਏਗਾ।
ਨਹੀਂ, ਜਿਹੜਾ ਪੰਦਰਾਂ ਹਜ਼ਾਰ ਰੁਪਏ ਉਹਦੀ ਰਸੀਦ ਕੋਈ ਸੀ?
ਦੇਖੋ ਜੀ, ਜਿੰਨਾ ਮੇਰੀ ਨੌਲੇਜ ਆ, ਆਪਾਂ ਉਹਨਾਂ ਨੂੰ ਸਰਟੀਫਿਕੇਟ ਦੇ ਰਹੇ ਆ, ਉਹਨਾਂ ਨੂੰ ਇੱਕ ਲੈਟਰ ਦੇ ਰਹੇ ਆ। ਰਸੀਦ ਦਾ ਜੇ ਇਹਨਾਂ ਦਾ ਕੋਈ ਪੁਆਇੰਟ ਹੈ ਇਦਾਂ ਦਾ, ਮੈਂ ਤਾਂ ਇਹਨਾਂ ਨੂੰ ਕਹਿੰਦਾ ਇਹ ਬੈਠ ਕੇ ਗੱਲ ਕਰਨ, ਆਪਾਂ ਅੱਗੇ ਅੱਗੇ।
ਸਰ, ਜੇ ਗੱਲ ਇੱਕ ਮਿੰਟ, ਇੱਕ ਮਿੰਟ ਵੀਰੇ, ਇੱਕ ਮਿੰਟ ਯਾਰ।
ਕਿੰਨੇ ਦਿਨ ਦੀ ਟ੍ਰੇਨਿੰਗ ਆ ਤੇ ਕਿੰਨੇ ਪੈਸੇ ਲੈ ਰਹੇ ਆ?
ਪੰਦਰਾਂ ਹਜ਼ਾਰ ਦੀ ਚਾਰजेस ਹੈ, ਜਿਹਦੇ ਚੋਂ ਪੰਦਰਾਂ ਦਿਨ ਦੀ ਟ੍ਰੇਨਿੰਗ ਹੈ ਔਰ
ਪੰਦਰਾਂ ਦਿਨ ਦੀ ਟ੍ਰੇਨਿੰਗ ਦਾ ਪੰਦਰਾਂ ਹਜ਼ਾਰ ਰੁਪਏ?
ਪੰਦਰਾਂ ਹਜ਼ਾਰ ਟ੍ਰੇਨਿੰਗ ਦੇ ਨਹੀਂ, ਖਾਲੀ ਮਟੀਰੀਅਲ ਵੀ ਦੇ ਰਹੇ ਵੀਰ।
ਅੱਛਾ, ਇਹ ਰਿਫੰਡੇਬਲ ਹੈ ਕਿ ਨਾਨ ਰਿਫੰਡੇਬਲ
ਸਰ, ਮਟੀਰੀਅਲ ਜਿਹੜਾ
ਮਟੀਰੀਅਲ ਤਾਂ ਸਰ ਕੰਪਨੀ ਦਾ ਹੀ ਹੁੰਦਾ ਜੀ ਇਸ ਚੀਜ਼ ਦਾ।
ਹੈ?
ਮਟੀਰੀਅਲ ਇਹ ਟੈਂਡਰ ਚ ਕਿਤੇ ਵੀ ਵਰਕ ਆਰਡਰ ਚ ਕਿਤੇ ਕੰਪਨੀ ਦਾ ਨਹੀਂ ਹੈ ਯਾਰ, ਟੀਡੀਐਸ ਦਾ ਹੋਏਗਾ ਨਾ, ਉਹ ਟੀਡੀਐਸ ਨਾਲ ਤੁਸੀਂ ਗੱਲ ਕਰੋ ਤੇ ਮੈਂ ਟੀਡੀਐਸ ਤੋਂ ਨਹੀਂ ਵੀਰ, ਮੈਂ ਤਾਂ ਅਦਿੱਤੀ ਤੋਂ ਆ।
ਸਰ, ਜੇ ਗੱਲ ਇੱਕ ਮਿੰਟ, ਉਹ ਇੱਕ ਮਿੰਟ ਭਰਾਵਾ।
ਮੈਂ ਕੋਈ ਜ਼ਬਰਦਸਤੀ ਤਾਂ ਕਰ ਨਹੀਂ ਰਿਹਾ ਤੁਹਾਡੇ ਨਾਲ ਕਿ ਤੁਸੀਂ ਮੇਰੇ ਤੋਂ ਲਓ ਹੀ, ਤੁਹਾਨੂੰ ਠੀਕ ਲੱਗਦਾ ਸੀ ਲਓ ਤੁਸੀਂ ਤਾਂ
ਸਰ, ਇੱਕ ਮਿੰਟ। ਸਰ, ਇੱਕ
ਇੱਕ ਮਿੰਟ, ਇੱਕ ਮਿੰਟ, ਮੈਂ ਪੁੱਛਦਾ।
ਠੀਕ।
ਇੱਕ ਮਿੰਟ, ਇੱਕ ਮਿੰਟ ਵੀਰੇ, ਇੱਕ ਮਿੰਟ, ਸਾਨੂੰ ਸਵਾਲ ਪੂਰਾ ਕਰਨ ਦਿਓ।
ਬਿਲਕੁਲ ਜੀ, ਹਾਂਜੀ।
ਸਰ, ਜੇ ਗੱਲ ਕਰੀਏ, ਕੋਈ ਵੀ ਕੰਪਨੀ ਹੈ, ਉਹ ਫ੍ਰੀ ਆਫ ਕੋਸਟ ਜਿਹੜੇ ਆਪਣੇ EMPLOYEE ਹੁੰਦੇ ਆ, ਉਹਨਾਂ ਨੂੰ ਟ੍ਰੇਨਿੰਗ ਦਿੰਦੀ ਹੈ। ਤੁਸੀਂ ਪੰਦਰਾਂ ਹਜ਼ਾਰ ਰੁਪਏ ਦੀ ਗੱਲ ਕਰ ਰਹੇ ਹੋ।
ਸਰ, ਇਹ ਟੀਡੀਐਸ ਨਾਲ ਗੱਲ ਕਰ ਸਕਦੇ ਇਸ ਬਾਰੇ, ਮੇਰੇ ਨਾਲ ਨਹੀਂ ਗੱਲ ਕਰਦੇ। ਮੈਂ ਤਾਂ ਇਹਨਾਂ ਨੂੰ ਥਰਡ ਪਾਰਟੀ ਤੋਂ ਹੈ, ਮੈਨੂੰ ਇੰਸਟੀਟਿਊਟ ਹੈ, ਕੋਈ ਵੀ ਹੈ, ਜਿੱਦਾਂ ਤੁਸੀਂ ਹੁਣ ਕਈ ਚੀਜ਼ਾਂ ਦੀ ਟ੍ਰੇਨਿੰਗ ਲੈਂਦੇ ਹੋ।
ਤੁਹਾਡਾ ਕੰਪਨੀ ਨਾਲ ਐਗਰੀਮੈਂਟ ਹੈ ਟ੍ਰੇਨਿੰਗ ਦਾ, ਹੈ ਨਾ?
ਹਾਂਜੀ ਹਾਂਜੀ।
ਤੁਸੀਂ ਸਿਰਫ ਟ੍ਰੇਨਿੰਗ ਦੇਣੀ ਹੈ।
ਹਾਂਜੀ।
ਇਹਨਾਂ ਨੂੰ ਜਿਹੜਾ ਕੋਈ ਤੁਹਾਡਾ ਉਹਨਾਂ ਨਾਲ ਹੋਇਆ ਇਹ
ਜੇ ਇਹਨਾਂ ਨਾਲ ਕੋਈ ਜ਼ਬਰਦਸਤੀ ਨਹੀਂ ਹੈ ਸਾਡੀ, ਇਹ ਇਹ ਵੀ ਇਹ ਜੇ ਹਾਂਜੀ।
ਤੁਹਾਡਾ ਕੰਮ ਟ੍ਰੇਨਿੰਗ ਦੇਣਾ ਹੈ। ਕੰਪਨੀ ਨੇ ਤੁਹਾਨੂੰ ਕਿਹਾ ਵੀ ਇਹਨਾਂ ਨੂੰ ਪ੍ਰੋਪਰ ਟ੍ਰੇਨਿੰਗ ਦਿਓ। ਇਹ ਜੇ ਇਹਨਾਂ ਨੂੰ ਕੋਈ ਇਤਰਾਜ਼ ਹੈ, ਉਸ ਕੰਪਨੀ ਨਾਲ ਗੱਲ ਕਰੋ।
ਬਾਈ ਜੀ, ਇੱਕ ਮਿੰਟ, ਇੱਕ ਮੈਂ ਮੈਂ ਸਵਾਲ ਦਾ ਦੇਖੋ ਜੀ, ਅਸੀਂ ਅਸੀਂ ਹੈਲੋ, ਅਸੀਂ ਬਾਈ ਜੀ ਇਹਨਾਂ ਦੇ ਕੋਲੋਂ ਇੱਕ ਸਵਾਲ ਪੁੱਛਣਾ ਚਾਹੁੰਦੇ ਆ ਕਿ ਜਿਹੜਾ ਪੰਦਰਾਂ ਵੀਹ ਹਜ਼ਾਰ ਰੁਪਇਆ ਲੈ ਰਹੇ ਆ, ਉਹਦਾ ਕੋਈ ਅਹ, ਕੋਈ ਰਸੀਦ ਦਿੰਦੇ ਆ?
ਹਾਂਜੀ, ਬਿਲਕੁਲ। ਤੁਹਾਡੀ ਰਸੀਦ ਵਾਲਾ ਪੁਆਇੰਟ ਜਿਹੜਾ ਹੈ ਉਹ ਜੈਨੂਅਨ ਆ, ਉਹਦੇ ਬਾਰੇ ਮੈਂ ਕੰਪਨੀ ਨਾਲ ਗੱਲ ਕਰ ਲੈਣਾ, ਉਹਦਾ ਆਪਾਂ ਤੁਹਾਨੂੰ ਜੋ ਵੀ ਜਵਾਬ ਹੋਏਗਾ ਉਹਦਾ ਦੇ।
ਠੀਕ ਹੈ ਜੀ, ਬਹੁਤ ਵਧੀਆ ਜਵਾਬ ਬਾਈ ਜੀ। ਦੂਜਾ ਸਵਾਲ ਸਾਡਾ ਇੱਕੋ ਹੀ ਆ, ਅਸੀਂ ਇੱਥੇ ਰੌਲਾ ਰੱਪਾ ਨਹੀਂ ਕਰਨਾ ਏ। ਸਾਡਾ ਦੂਜਾ ਸਵਾਲ ਇਹ ਆ ਵੀ ਪੰਦਰਾਂ ਜਾਂ ਹਜ਼ਾਰ ਰੁਪਇਆ ਜਿਹੜਾ ਮੀਟਰ ਰੀਡਰਾਂ ਤੋਂ ਲੈ ਰਹੇ ਆ ਨਾ, ਲੈ ਰਹੇ ਆ ਕਿ ਨਹੀਂ ਜੀ?
ਮੀਟਰ ਰੀਡਰਾਂ ਤੋਂ ਅਸੀਂ ਪੰਦਰਾਂ ਹਜ਼ਾਰ ਰੁਪਇਆ, ਫਿਰ ਉਹੀ ਕਲੀਅਰ ਕਰ ਰਹੇ ਹਾਂ ਵੀਰ ਮੇਰਿਆ, ਟ੍ਰੇਨਿੰਗ ਚਾਰजेस ਔਰ ਮਟੀਰੀਅਲ ਕਾਸਟ ਲੈ ਰਹੇ ਹਾਂ।
ਠੀਕ ਹੈ ਜੀ, ਬਸ ਠੀਕ ਹੈ ਜੀ।
ਬਿਲਕੁਲ ਆਪਾਂ ਉਸ ਤੋਂ ਅਦਿਤੀ ਇੰਟਰਪ੍ਰਾਈਜ਼ਸ ਅਦਿਤੀ ਇੰਟਰਪ੍ਰਾਈਜ਼
ਇਹ ਸਾਨੂੰ ਇਹੀ ਚੀਜ਼ ਹੀ ਚਾਹੀਦੀ ਆ। ਦੇਖੋ, ਇਹ ਜਿਹੜੀ ਜੁਆਇਨਿੰਗ ਲੈਟਰ ਹੈ, ਉਹ ਬਾਈ ਜੀ ਤੁਸੀਂ ਅਦਿੱਤੀ ਐਂਟਰਪ੍ਰਾਈਜ਼ ਦੀ ਦੇ ਰਹੇ ਹੋ ਕਿ ਟੀਡੀਐਸ ਕੰਪਨੀ ਦੀ?
ਜੇ ਜੁਆਇਨਿੰਗ ਲੈਟਰ ਤਾਂ ਟੀਡੀਐਸ ਦਾ ਹੀ ਜਾਏਗਾ, ਕਿਉਂਕਿ ਅਦਿਤੀ ਜਿਹੜੀ ਹੈ, ਅਦਿਤੀ ਤਾਂ ਤੁਹਾਨੂੰ ਟ੍ਰੇਨਿੰਗ ਸਰਟੀਫਿਕੇਟ ਦੇਗੀ, ਕਿਉਂਕਿ
ਲਓ ਜੀ,
ਸਰ
ਕੰਪ ਤੁਸੀਂ ਟੀਡੀਐਸ ਵਾਸਤੇ ਕਰ ਰਹੇ ਹੋ, ਅਦਿਤੀ ਵਾਸਤੇ ਨਹੀਂ ਕਰ ਰਹੇ ਹੋ।
ਸਰ ਫਿਰ ਤੁਸੀਂ ਪੈਸੇ ਕਿਸ ਚੀਜ਼ ਦੇ ਲੈ ਰਹੇ ਹੋ?
ਅਸੀਂ ਤਾਂ ਸਰ ਟ੍ਰੇਨਿੰਗ ਚਾਰजेस ਤੁਹਾਨੂੰ ਦੱਸ ਰਹੇ ਹਾਂ ਔਰ
ਟੀਡੀਐਸ ਟੀਡੀ ਨਹੀਂ ਨਹੀਂ ਟੀਡੀਐਸ ਦੇਖੋ, ਪਤਾ ਕੀ ਹੈ, ਜਦੋਂ ਇਹਨਾਂ ਜੁਆਇਨਿੰਗ ਲੈਟਰ ਟੀਡੀਐਸ ਕੰਪਨੀ ਦੇ ਰਹੀ ਹੈ,
ਸਰ ਉਹ ਫੇਰ ਟੀਡੀਐਸ ਨਾਲ ਗੱਲ ਕਰਨ ਨਾ, ਮੇਰੇ ਮੇਰੇ ਨਾਲ ਨਾ ਗੱਲ ਕਰਨ।
ਦੇਖੋ ਜੀ
ਮੈਨੂੰ ਤਾਂ ਜੋ ਜੋ ਹੈ, ਮੈਂ ਵੀ ਤੁਹਾਡੇ ਨਾਲ ਤਰ੍ਹਾਂ ਇੱਕ EMPLOYEE ਆ, ਮੈਂ ਜੋ ਚੀਜ਼ਾਂ ਹੈ ਤੁਹਾਨੂੰ ਕਲੀਅਰ ਦੱਸ ਦਿੱਤੀਆਂ, ਠੀਕ ਹੈ ਵੀ।
ਸਰ, ਜਿਹੜੀ ਕਿੱਟ ਜਿਹੜੀ ਦੇ ਰਹੇ ਹੋ ਤੁਸੀਂ, ਉਹ ਕਿੱਟ ਕੰਪਨੀ ਦੀ ਹੈ ਜਾਂ ਤੁਹਾਨੂੰ ਦੇ ਰਹੇ ਹੋ ਦੀ ਹੈ?
ਹਾਂਜੀ।
ਜਿਹੜੀ ਕਿੱਟ ਤੁਸੀਂ ਦੇ ਰਹੇ ਹੋਗੇ, ਮਟੀਰੀਅਲ ਦੇ ਰਹੇ ਹੋਗੇ, ਇਹ ਕੰਪਨੀ ਦਾ ਰਹੂਗਾ ਜਾਂ ਬਲਕਿ ਜਿਹਨੂੰ ਦਿੱਤਾ ਉਸ
ਨਹੀਂ, EMPLOYEES ਦਾ ਰਹੇਗਾ ਜੀ ਉਹ ਤਾਂ। ਇਹ ਉਹਦੇ ਚਾਰजेस ਦਿੱਤੇ ਆ ਨਾ, ਤਾਂ ਇਹਨਾਂ ਦਾ ਰਹੇਗਾ ਉਹ। ਉਹ ਕੰਪਨੀ ਦਾ ਕਿਉਂ ਰਹੇਗਾ?
ਉਹ ਉਹ ਇਹਨਾਂ ਦਾ ਹੀ?
ਉਹ ਵਾਪਸ ਕਰਦੇ ਆ, ਤੁਸੀਂ ਪੈਸੇ ਵਾਪਸ ਕਰੋਗੇ?
ਹਾਂਜੀ। ਗਣ ਨਹੀਂ, ਉਹ ਤਾਂ ਆਪਾਂ ਤਾਂ ਵੀਰ ਤੈਨੂੰ ਸਮਾਨ ਦਿੱਤਾ ਹੈ, ਆਪਾਂ ਤੈਨੂੰ
ਬਾਈ ਜੀ,
ਈਵਨ ਤੁਸੀਂ
ਸਮਾਨ ਦਿੱਤਾ, ਉਹਦੇ ਚਾਰजेस ਲਿੱਤੇ ਆ, ਠੀਕ ਹੈ। ਉਹ ਤੁਹਾਡੇ ਕੋਲ ਤਿੰਨ ਤਿੰਨ ਸਾਲ ਚੱਲੇ, ਚਾਰ ਸਾਲ ਚੱਲੇ, ਦੋ ਮਹੀਨੇ ਚੱਲੇ, ਅਸੀਂ ਤੁਹਾਡੇ ਤੋਂ ਨਾ ਉਹ ਵਾਪਸ ਲੈਣਾ ਹੈ ਨਾ ਤਾਂ ਉਹ ਰਹਿਣਾ।
ਸਰ ਜਿਹੜੇ
ਜੇ ਉਹ ਖਰਾਬ ਹੁੰਦਾ ਤਾਂ ਇਹਦਾ ਮਤਲਬ ਉਹਨਾਂ ਨੂੰ ਦੁਬਾਰਾ ਪਰਚੇਸ ਕਰਨਾ ਪਏਗਾ ਕੰਪਨੀ ਤੋਂ।
ਔਰ ਰਿਪੇਅਰ ਉਹ ਫਿਰ ਅੱਗੇ ਮੇਰੇ ਖਿਆਲ ਸ਼ਾਇਦ ਇਹਨਾਂ ਦਾ ਕੰਟਰੈਕਟ ਟੀਡੀਐਸ ਨਾਲ ਜੋ ਹੈ, ਉਹਦੇ ਚ ਇਹ ਰਹਿੰਦਾ ਕਿ ਉਹ ਉਹ ਇਹਨਾਂ ਨੂੰ ਫਿਰ ਪ੍ਰੋਵਾਈਡ ਕਰਾਣਗੇ
ਫਿਰ ਇਹਨਾਂ ਕੋਲ ਇਨ-
ਸਰ ਜਿਹੜੇ ਰੋਲ
ਜਾਂ ਉਹਨਾਂ ਦਾ ਜੋ ਵੀ ਰਹੇਗਾ ਉਹ ਉਹਨਾਂ ਦਾ ਨਾਲ ਰਹੇਗਾ।
ਸਰ
ਸਾਡਾ ਤਾਂ ਫਸਟ ਟਾਈਮ ਉਹ ਹੈ,
ਸਰ, ਜਿਹੜਾ ਜਿਹੜਾ ਤੁਸੀਂ ਰੋਲ ਦੀ ਗੱਲ ਕਰਦੇ ਹੋਗੇ, ਉਹ ਰੋਲ ਜਿਹੜੇ ਹੈਗੇ ਆ, ਉਹ ਖਤਮ ਹੋਣ ਤੋਂ ਬਾਅਦ ਤੁਸੀਂ ਦੁਬਾਰਾ ਦਿਓਗੇ?
ਉਹ ਰਿਪੀਟ ਹੁੰਦੇ ਰਹਿੰਦੇ ਆ ਜੀ, ਉਹ ਇਹਨਾਂ ਨੂੰ ਮਿਲਦੇ ਰਹਿੰਦੇ ਆ ਜਦੋਂ ਜਦੋਂ ਇਹ ਖਤਮ ਹੁੰਦੇ ਆ।
ਫਿਰ ਤਾਂ EMPLOYEE ਤਾਂ ਤੁਹਾਡੇ ਫ੍ਰੀ ਦੇ ਵਿੱਚ ਸੇਵਾ ਕਰਨ ਜੋਗੇ ਰਹਿ ਗਏ, ਇਹਦਾ ਮਤਲਬ ਤਾਂ ਇਹੀ ਹੋ ਗਏ।
ਇਹ ਤਾਂ ਹੁਣ ਤੁਸੀਂ ਦੇਖੋ ਜੀ, ਮੈਂ ਇਹਦੇ ਚ ਕਿਆ ਕਮੈਂਟ ਦੇ ਸਕਦਾ? ਜੋ ਤੁਹਾਡੀ ਮੇਰੀ ਕੁਐਸਚਨਿੰਗ ਸੀ ਉਹ ਮੈਂ ਤੁਹਾਨੂੰ ਦੱਸਦਾ ਸੀਗਾ।
ਕਿਉਂਕਿ ਸਾਰਾ ਕੁਝ ਤਾਂ ਤੁਸੀਂ ਇਹਨਾਂ ਦਾ ਜਾਂਚ ਕਰ ਲਿਆ, ਇਹ ਤਾਂ ਇੱਕ ਸੇਵਾ ਕਰਨ ਜੋਗੇ ਰਹਿ ਗਏ।
ਤੁਸੀਂ ਹੁਣ ਆਪਣੀ ਆਪਣੇ ਉਹਦੇ ਚ ਆਪ ਇਹ ਤਾਂ ਹੁਣ ਤੁਸੀਂ ਆਪਣੀ ਨਿਊਜ਼ ਬਣਾਉਣ ਵਾਸਤੇ ਜੋ ਮਰਜ਼ੀ ਬੋਲ ਲਓ ਜੀ,
ਨਹੀਂ, ਨਿਊਜ਼ ਬਣਾਉਣ ਵਾਸਤੇ ਨਹੀਂ।
ਦੇਖੋ ਜੀ, ਆਪਾਂ ਨਾ ਮੇਰੀ ਗੱਲ ਸੁਣੋ ਆਪਣਾ ਬਾਈ ਜੀ, ਵੇਖੋ ਡਿਪਾਰਟਮੈਂਟ ਬਿਜਲੀ ਬੋਰਡ, ਇੱਕ ਮਿੰਟ, ਹਾਂਜੀ ਮੈਂ ਦੱਸ, ਬਿਜਲੀ ਬੋਰਡ ਨੇ ਸਾਨੂੰ ਇੱਕੋ ਲੈਟਰ ਦਿੱਤੀ, ਅਸੀਂ ਨਾ ਤਾਂ ਕਿਸੇ ਤੋਂ ਪੈਸੇ ਲੈਣੇ ਆ।
ਨਿਊਜ਼ ਹੀ ਬਣਾ ਰਹੇ ਹੋ ਫਿਰ। ਆਪਣੇ ਜੋ ਜੋ ਇਹਨਾਂ ਦਾ ਆਪਣਾ ਉਹ ਸੀਗਾ, ਉਹ ਆਪਾਂ ਇਹਨਾਂ ਨੂੰ ਕਲੀਅਰ ਕਰਤਾ।
ਜੇ ਕਿਸੇ ਤੋਂ ਟ੍ਰੇਨਿੰਗ ਦੇ ਨਾਮ ਤੇ ਵੀ ਕੋਈ ਪੰਦਰਾਂ ਹਜ਼ਾਰ ਰੁਪਇਆ ਲੈਂਦਾ ਤਾਂ ਸਾਨੂੰ ਲੋਕਾਂ ਦੇ ਕੋਲੋਂ ਲਿਖਤੀ ਲਿਖਤੀ ਸਬੂਤ ਲਿਆ ਕੇ ਦੇ ਦਿਓ। ਅੱਜ ਭਾਈ ਲਿਖਤੀ ਦੀ ਲੋੜ ਨਹੀਂ ਗੀ। ਅੱਜ ਅਦਿੱਤੀ ਪ੍ਰਿੰਟਰ ਜਿਹੜੀ ਅਸੀਂ ਨਾਂ ਬੋਲਦੇ ਰਹੇ ਆ, ਉਹਨਾਂ ਨੇ ਆਪ ਹੀ ਕਹਿਤਾ ਭਾਈ ਅਸੀਂ ਪੰਦਰਾਂ ਹਜ਼ਾਰ ਲੈ ਰਹੇ ਆ। ਤੇ ਇੱਥੇ ਇਹ ਗੱਲ ਮੁੱਕਦੀ ਆ। ਦੇਖੋ ਜੀ, ਪੰਜਾਬ ਬਿਜਲੀ ਬੋਰਡ ਨੂੰ ਟੀਡੀਐਸ ਦਾ ਟੈਂਡਰ ਰੱਦ ਕਰ ਦੇਣਾ ਚਾਹੀਦਾ। ਆਪਾਂ ਬਾਈ ਜੀ ਜੋ ਸਾਡਾ ਮੇਨ ਮੰਤਵ ਸੀਗਾ ਉਹ ਅੱਜ ਪੂਰਾ ਹੋ ਗਿਆ। ਅਸੀਂ ਜਿਹੜੀਆਂ ਲੈਟਰਾਂ ਦੇਣੀਆਂ ਸੀ ਪੰਦਰਾਂ ਵੀਹ ਹਜ਼ਾਰ ਦੀਆਂ, ਉਹ ਵੇਖੋ ਜੀ ਉਹਨਾਂ ਨੇ ਆਪ ਹੀ ਅੱਗੇ ਕਹਿਤਾ ਵੀ ਲੈ ਰਹੇ ਆ। ਇੱਥੇ ਕਹਾਣੀ ਖਤਮ ਹੁੰਦੀ ਆ। ਆਪਾਂ ਵੀਰੋ ਜੇ ਆਪਾਂ ਕਹਿੰਦੇ ਇੱਥੇ ਆਉਣ ਦਾ ਜਿਹੜਾ ਸਾਡਾ ਮੇਨ ਮਕਸਦ ਆ ਪੂਰਾ ਹੋ ਚੁੱਕਿਆ।
ਹੁਣ ਹੁਣ ਅਸੀਂ ਬਿਜਲੀ ਬੋਰਡ ਦਾ ਜਿਹੜਾ ਦਫ਼ਤਰ ਆ, ਸਾਡਾ ਹੈੱਡ ਆਫਿਸ ਹੈ, ਉਹਦੇ ਬਾਹਰ ਮੂਹਰੇ ਅਸੀਂ ਟੈਂਡਰ ਰੱਦ ਕਰਾਉਣ ਵਾਸਤੇ ਟੀਡੀਐਸ ਦਾ ਸਾਰੇ ਜਣੇ ਇਕੱਠੇ ਹੋ ਕੇ ਜਾਵਾਂਗੇ। ਪੰਜਾਬ ਦੇ ਵਿੱਚ ਸੁਨੇਹਾ ਦੇ ਦਿਓ।